ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਪਾਲਕ ਬੱਚਿਆਂ ਤੇ ਇੱਕ ਗੱਭਣ ਵੈੜ ਦਿਖਾਉਣੀ ਆ। ਚਾਰ ਨਗ ਵਿਕਰੀ ਵਾਲੇ ਹਾਜ਼ਰ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਜੀ ਪਿੰਡ ਕਰਮਗੜਾ ਜੀ, ਹਮੀਦੀ ਰੋਡ ਘਰ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ। ਮੋਬਾਈਲ ਨੰਬਰ ਜੀ?
9478272640।
94782 72640।
72640। ਹਾਂ ਜੀ।
ਜਿਹਦੇ ਆਪਾਂ ਪਹਿਲਾ ਨੰਬਰ ਤੇ ਕਾਲੀ ਵਹਿੜ ਦੇਖਦੇ ਪਏ ਆ, ਗੱਭਣਾ ਜੀ?
ਨਾ ਜੀ, ਇਹ 15 ਦਿਨ ਦੀ ਖਬਰ ਆਈ ਹੁਣ।
ਠੀਕ ਹੈ, ਤੇ ਦੁੱਧ ਬਾਅਦ?
ਨਹੀਂ, ਦੁੱਧ ਬਾਅਦ ਨਹੀਂ, ਇਹ ਬੱਚੀ ਹੈ ਜੀ।
ਠੀਕ ਹੈ, ਪਹਿਲਾਂ ਬੱਚੀ ਥਣ ਦੇਖ ਕੇ ਐਂ ਲੱਗਦਾ ਜਿਵੇਂ ਦੁੱਧ ਹੁੰਦਾ।
ਦੇਖਣ ਲੱਗ ਜੀ ਗਈਆਂ।
ਠੀਕ ਹੈ, ਵੀ ਕਹਿੰਦਾ ਵਾ ਥਣ ਮੂਹਰੇ ਚੰਗਾ ਕੱਢੂਗੀ।
ਹਾਂ ਜੀ, ਮੁਰ ਚੰਗਾ ਕੱਢੂਗਾ ਜੀ।
ਹਾਲੇ ਤੱਕ ਕਹਿੰਦਾ ਵਾ ਲੈਣ ਵਾਲਾ ਖਾਲੀ ਮੰਨ ਲੇ।
ਹਾਂ, ਖਾਲੀ ਮੰਨ ਕੇ ਜੀ।
ਦੰਦੋਂ ਕਿਵੇਂ ਆ?
ਹਾਂ ਜੀ, ਦੁੱਧ ਦੀ ਦੇਖ ਦੁੱਗੀ ਆ।
ਦੁੱਗੀ ਤਾਂ ਹੋਊਗੀ ਲਗਭਗ।
ਹਾਂ ਜੀ, ਦੁੱਗੀ ਰਹਿ ਗਈ।
ਠੀਕ ਹੈ, ਮੁੱਲ ਵਾੜੀ ਇਹਦਾ?
ਇਹਦਾ ਮੁੱਲ ਮਾੜੀ ਦਾ ਜੀ 30 ਮੰਗਦੇ ਜੀ।
30,000 ਰੁਪਇਆ।
ਹਾਂ ਜੀ।
ਗੁੰਜਾਇਸ਼ ਹੋ ਜਾਊਗੀ?
ਹੋ ਜੀ ਵਧੀਆ।
ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸਾਹੀਵਾਲ ਰੰਗ ਦੇ ਵਿੱਚ ਆ ਗਈ ਬੱਚੀ। ਹਾਲੇ ਟੀਕੇ ਭਰਾਇਆ, ਖਾਲੀ ਬੱਚੀ ਆ। ਜੇ ਕੋਈ ਵੀਰ ਚਾਹੁੰਦਾ ਹੋਵੇ ਕਿ ਆਪਾਂ ਸਾਹੀਵਾਲ ਰੱਖਣੀ ਆ, ਘਰੇ ਤਿਆਰ ਕਰਨੀ ਹੈਗੀ, 30,000 ਰੁਪਇਆ ਜਿਹਦਾ ਰੇਟ ਆ। ਖਾਲੀ ਖਾਲੀ ਮੰਨ ਕੇ ਲਓ, ਕੱਲਾ ਟੀਕਾ ਲੱਗਿਆ ਹੈਗਾ, ਬਾਕੀ ਤੁਹਾਡੀ ਕਿਸਮਤ ਤੇ ਡਿਪੈਂਡ ਆ। ਤੋੜ ਕੇ ਆਪਾਂ ਦਿਖਾਤੀ, ਥਣ ਚਾਰੇ ਨਿਖੜਵੇਂ ਸਾਫ ਸੁਥਰੇ ਸੋਹਣੇ ਆ। ਇਹ ਬਈ ਤਿੰਨ ਛੋਟੀਆਂ ਬੱਚੀਆਂ ਦੇਖ ਰਹੇ ਆ ਜੀ, ਇਹਨਾਂ ਦੀ ਉਮਰ ਕਿੰਨੀ ਗਾ?
ਇਹ ਸਾਲ ਸਾਲ ਦੇ ਨੇ ਪੂਰੇ।
ਠੀਕ ਆ, ਸਾਲ ਸਾਲ ਦੀ। ਇਹਨਾਂ ਦੇ ਮਾਵਾਂ ਵਗੈਰਾ ਦੇਖੀਆਂ ਜਾਂ ਕਿਵੇਂ, ਕੀ ਗੱਲਬਾਤ ਆ?
ਇਹ ਵੀ ਮਤਲਬ ਬੱਚੇ ਨੂੰ ਘਰ ਦੀ ਸੀ ਮੇਰੀਆਂ ਤੇ ਮੈਂ ਉਹ ਮਾਵਾਂ ਦੇ ਦੀਆਂ ਸੀਗੀ।
ਠੀਕ ਹੈ। ਅੱਛਾ, ਗਾਵਾਂ ਨਾਲ ਤੋੜਨੇ ਸੀ ਆਪਾਂ।
ਹਾਂ, ਗਾਂ ਤੋੜਨੀ ਸੀ।
ਠੀਕ ਹੈ, ਸਾਰਿਆਂ ਦੀ ਉਮਰ ਲਗਭਗ 11 ਬਸ 10 11 12 ਮਹੀਨੇ।
ਹਾਂ ਹਾਂ ਜੀ, ਬਸ ਇਹ 10 11 ਦੀ ਹੈ ਜੀ, ਉਹ ਥੋੜੀ ਘੱਟ ਹੋਊਗੀ ਬਸ 2 ਮਹੀਨੇ ਬਾਅਦ।
ਠੀਕ ਆ, ਕੋਈ ਟੀਕੇ ਵਗੈਰਾ ਨਾ ਤਾਂ ਨਹੀਂ ਪਤਾ ਕੁਛ?
ਨਾ ਜੀ ਨਾ।
ਠੀਕ ਹੈ, ਉਹ ਡਾਕਟਰ ਨੂੰ ਕਹਿ ਕੇ HF ਦੇ ਟੀਕੇ ਭਰਾ ਲਏ ਸੀ ਆਪਾਂ।
ਹਾਂ ਜੀ, ਸਾਡੇ ਡਾਕਟਰ ਮੁੰਡਾ ਗੁਆਂਢੀ ਇਹੀ ਭਰ ਦਿੰਦਾ।
ਠੀਕ ਹੈ, ਤੇ ਵਧੀਆ ਦੁੱਧ ਸੀ ਬਹਿਣਾ ਥੱਲੇ?
ਪੂਰਾ ਦੁੱਧ ਤੇ ਦਿੰਦੇ 25 25 ਕਿਲੋ ਦੁੱਧ ਜੀ।
ਠੀਕ ਹੈ, 25 25 ਕਿਲੋ ਦੁੱਧ ਵਾਲੇ ਬਹਿੜਾਂ ਦੇ ਬੱਚੇ ਆ ਗਏ। ਤੇ ਥਣ ਚਾਰ ਚਾਰ ਹੀ ਆ?
ਹਾਂ ਜੀ, ਹਾਂ ਜੀ, ਹਾਂ।
ਠੀਕ ਹੈ, ਥਣ ਦਿਖਾ ਦਈਏ ਚਾਰ ਚਾਰ ਇਹਨਾਂ ਦੇ। ਸੋ ਦੇਖ ਸਕਦੇ ਇੱਕ ਨੰਬਰ ਵਾਲੀ ਦੇ ਤੇ ਅੱਗੇ ਦੋ ਨੰਬਰ ਵਾਲੀ ਦੇ, ਇਹਦੇ ਵੀ ਥਣ ਚਾਰ ਹੀ ਹੈਗੇ ਹਨਾ।
ਹਾਂ ਜੀ, ਹਾਂ।
ਤੇ ਅੱਗੇ ਤਿੰਨ ਨੰਬਰ ਵਾਲੀ, ਇਹਦੇ ਵੀ ਚਾਰ ਹੀ ਆ। ਤੇ ਇਹ ਆਪਾਂ ਕੱਲੀ ਕੱਲੀ ਦਾ ਰੇਟ ਕੀ ਰੱਖਿਆ ਇਹਨਾਂ ਦਾ?
ਕੱਲੀ ਕੱਲੀ 18 ਹੈ ਜੀ, ਇਕੱਠੀਆਂ 50 ਦੇ ਨੇ।
ਠੀਕ ਹੈ, ਇਕੱਠੀਆਂ ਜੇ ਕੋਈ ਤਿੰਨੇ ਲਊਗਾ ਤਾਂ ਆਪਾਂ ਬੱਚੀਆਂ 50,000 ਦੇ ਦੇ ਦਾਂਗੇ।
ਹਾਂ ਹਾਂ ਜੀ।
ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜੂਗਾ ਜੀ, ਹੋ ਜੂ।
ਤੋਰ ਦਿਓ ਬਾਹਰ ਨੂੰ। ਇਸ ਕੁਆਲਿਟੀ ਵਗੈਰਾ ਬੱਚਿਆਂ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੇ। ਕੱਲੇ ਕੱਲੇ ਆਪਾਂ ਤੋੜ ਕੇ ਦਿਖਾ ਦਿੰਦੇ, ਥੋੜਾ ਮੋਹਰੀਆਂ ਨਕਲ ਕਰਨ ਦੀ ਕਰਦੀ ਆ। ਤੇ ਬਾਕੀ ਝੋਲੀਆਂ ਵਗੈਰਾ ਦੇਖੋ ਸੋਹਣੀਆਂ ਬੱਚਿਆਂ ਦੀਆਂ, ਸਾਫ ਸੁਥਰੀਆਂ, ਰਾਜੀ ਸਮੀਆਂ ਬਣੀਆਂ। ਤਿੰਨਾਂ ਦੀ ਕੀਮਤ ਬੱਚਿਆਂ ਦੀ 50,000 ਰੁਪਈਆ ਕੀਮਤ ਆ। ਜੇ ਕੋਈ ਵੀਰ ਇਕੱਠਿਆਂ ਨੂੰ ਤਾਂ ਥੋੜਾ ਬਹੁਤਾ ਮਾਨਤਾਨ ਵੀ ਹੋ ਜਾਊਗਾ। ਉਹ ਦੇਖੋ ਯਾਰ, ਕਿਆ ਬਾਤ ਆ, ਸੋਹਣੀਆਂ ਸਾਫ ਸੁਥਰੇ ਘੋੜੀ ਵਰਗਾ ਮੋਹਰੀਆਂ ਅੱਜ ਹੀ ਪਾਈਆਂ ਇਹਨਾਂ ਦੇ ਲੱਗਦਾ ਹਨਾ। ਮੋਹਰੀਆਂ ਨਕਲ ਗਾਣਾ ਕਰਦੇ ਆ। ਸੋ ਪੂਰੇ ਜਮਾ ਜੇ ਕਿਸੇ ਵੀਰ ਕੋਲ ਜਗ੍ਹਾ ਵਗੈਰਾ ਖੁੱਲੀਆਂ ਛੱਡੀਆਂ ਹੋਣ, ਕਹਿੰਦਾ ਬਾ ਸਿਰਫ 5 ਕੁ ਮਹੀਨੇ ਸਾਂਭ ਕੇ, 4 ਤੋਂ 5 ਕੁ ਮਹੀਨੇ ਸਾਂਭ ਕੇ ਸੋਹਣੀਆਂ ਬੱਚੀਆਂ ਬਣਨ ਵਾਲੀਆਂ ਹੈਗੀਆਂ।
ਹਾਂ ਜੀ। ਪੂਰੀਆਂ ਸੋਹਣੀ।
ਸੋ ਇੱਕ ਪੈਠ ਪੁੜੇ ਦੀ ਬਣਤਰ ਯਾਰ, ਕੁਆਲਿਟੀ ਕੂਲਿਟੀ ਦੇਖੋ ਬੱਚਿਆਂ ਦੀ, ਪੂਰੀਆਂ ਸੋਹਣੀਆਂ। ਤੇ ਬਾਕੀ ਰੇਟ ਵੀ ਵੀਰ ਨੇ ਜੈਨੂਅਨ ਜਿਹਾ ਕਰਿਆ ਜਾਵਾਂ। ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ ਤਿੰਨ ਨੰਬਰ ਵਾਲੀ ਦੀ, ਤੇ ਸੋਹਣੀਆਂ ਲੱਗ। ਇਹ ਥੋੜੀ ਨਿੱਕੀ ਹੈਗੀ ਇਹਨਾਂ ਨਾਲੋਂ ਹਨਾ, ਇਹ ਮਹੀਨਾ ਖੰਡ ਦਾ ਫਰਕ ਹੋਊਗਾ।
ਹੂੰ, ਇਹ ਨਿਕਲੀ। ਹੂੰ।
ਤੇ ਬਾਕੀ ਬੱਚੀ ਦਾ ਕਰੈਕਟਰ ਕੂਟਰ ਯਾਰ ਪੂਰੇ ਚੰਗੇ ਆ ਜਮਾਂ, ਇਹ ਨਹੀਂ ਗੱਲ ਕਿਸੇ ਪਾਸੇ ਨਰਮ ਬੱਚੀਆਂ ਹਨਾ, ਸੋਹਣੀਆਂ ਸਾਫ ਸੁਥਰੀਆਂ।
ਤੋਰ ਤੋਰ ਮਹਾਂ ਤੋਰ।
ਤੇ ਬਾਕੀ ਕੁਆਲਿਟੀ ਵਗੈਰਾ ਬੱਚਿਆਂ ਦੇ ਵਿੱਚ ਚੰਗੀ ਹੈਗੀ ਤੇ ਸਮਝਿਆ ਬਣੀਆਂ ਜਮਾਂ। ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
ਨੰਬਰ 9478272640।
94782 72640।
72640।
ਸੋ ਤਿੰਨਾਂ ਬੱਚਿਆਂ 'ਚ ਕੋਈ ਵੀ ਨਾ ਕਿਸੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਠੀਕ ਹੈ, ਖਰੀਦਦਾਰੀ ਕਰ ਸਕਦੇ ਹੋ।
ਤੇ ਮੂਹਰੀ ਅੱਜ ਪਏ ਸੰਗਲ ਪਏ
ਖਾਲੀ ਸਭ ਦਾ ਤਹਿ ਦਿਲੋਂ ਧੰਨਵਾਦ।